ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ।
ਉਧਰ ਬੰਦ ਆ ਇੱਥੇ।
ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੁਰਜ ਨੱਥੋਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਹੈਪੀ ਸਿੰਘ ਕੋ ਆ ਚੁੱਕੇ ਆ। ਅੱਜ ਵੀ ਇਹਨਾਂ ਕੋਲ ਛੇ ਸੌ ਦੇ ਲਗਭਗ ਪਸ਼ੂ ਸੇਲ ਆ ਤੇ ਆਉਣ ਵੀਰ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਹੈ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰੋ, ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰਦਿਆ ਕਰੋ, ਤੁਹਾਨੂੰ ਕਹਾਂਗੇ ਕਿ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਹੈਪੀ ਸਿੰਘ ਜੀ, ਕਿਵੇਂ ਚੱਲਦਾ ਕੰਮ?
ਵਧੀਆ ਵਧੀਆ, ਠੀਕ ਠਾਕ ਜੀ, ਵਧੀਆ ਚੱਲੀ ਜਾਂਦਾ ਜੀ।
ਚਲੋ ਮੀਂਹ ਪਵਾ ਦਾ ਫਿਰ।
ਮੀਂਹ ਪਿਆ ਹੀ ਬੜਾ ਤੇ ਤੁਸੀਂ ਮੈਂ ਨਾ ਗੜੇ ਬੜੇ ਪਏ ਨਾਲ, ਗੜੇ ਬਹੁਤ ਪਏ।
ਹਾਂਜੀ, ਗੜੇ ਪਊ ਨਾ ਜੀ। ਅੱਜ ਫਿਰ ਕਿੰਨੀ ਆ?
ਅੱਜ ਪੰਜ ਗਾਵਾਂ ਇੱਕ ਮੈਂ ਆ ਜੀ।
ਚਲੋ ਦੱਸੋ ਫਿਰ ਇਹਦੇ ਬਾਰੇ।
ਇਹ ਪਹਿਲਾ ਸੂਆ ਸੂਈ ਆ ਜੀ, ਸਾਹੀਵਾਲ ਵੈੜ ਆ।
ਹਾਂਜੀ, ਠੀਕ ਆ,
ਸੂਈ ਨੂੰ ਪੰਜ ਦਿਨ ਹੋ ਗਏ ਜੋ, ਤੇ ਗਿਆਰਾਂ ਬਾਰਾਂ ਕਿਲੋ ਦੁੱਧ ਤਿਆਰ ਹੋਊਗਾ ਥੱਲੇ।
ਦੋ ਤਿਆਰ ਆ ਜਾ।
ਦੁੱਧ ਲਾ ਲਓ, ਬੋਲਾ ਲਾ ਲਓ, ਮੈਂ ਕਹਿੰਦਾ ਦਸ ਕਿਲੋ ਦੀ ਆਪਣੀ ਗਰੰਟੀ ਵੀ ਹੋਊਗੀ।
ਚਲੋ ਲਓ ਜੀ, ਵੇਖੋ ਤੋਰੋ ਕਰਾ ਹੈਪੀ ਸਿੰਘ ਜੀ, ਚੁਆਈ ਜੋ ਬਿਲਕੁਲ ਵਧੀਆ।
ਹਾਂਜੀ। ਮੂੰਹ ਮੂੰਹ ਤੋਂ ਛੇ ਦੰਦ, ਬਹੁਤ ਜੋਨ ਚਾਣ ਚ ਬਹੁਤ ਹੀ ਜ਼ਿਆਦੀ ਚੰਗੀ ਥਾਣ ਵੇਲੋ ਕਿੱਦਾਂ ਲੱਗਾ ਤੇ ਹੋਊਗਾ ਬਾਰਾਂ ਹੀ ਹੋਵੇ, ਪਰ ਆਪਾਂ ਦਸ ਕਿਲੋ ਕਹਿ ਕੇ ਦੇਣੀ ਆ।
ਹਾਂਜੀ, ਦਸ ਕਿਲੋ ਕਹਿ ਕੇ ਦੇਣਾ, ਬਸ ਠੀਕ ਆ।
ਅੱਜ ਪੰਜਵਾਂ ਦਿਨ ਜੋ ਸੂਈ ਨੂੰ।
ਆ ਜਾਓ ਆ ਜਾਓ ਆ ਜਾਓ,
ਪਹਿਲਾ ਸੂਆ, ਮੂੰਹ ਤੋਂ ਪਾਣੀ ਚਾਰ ਦੰਦ, ਪਾਣੀ ਛੇ ਦੰਦ ਜੋ।
ਬਸ ਠੀਕ ਆ, ਆ ਜਾਓ। ਵੱਛਾ ਮਗਰ, ਚਲੋ
ਹਾਂਜੀ, ਵੱਛਾ ਵੱਛਾ ਵੱਛੇ ਦੋ ਮਗਰ, ਇੱਕ ਮਗਰ ਵੱਛੀ ਆ ਰਹੀ।
ਠੀਕ ਆ।
ਹਾਂਜੀ।
ਹਾਂਜੀ ਫਿਰ
ਮੁੱਲ ਕਰ ਭਾਵੇਂ ਚਾਲੀ ਹਜ਼ਾਰ ਰੁਪਈਆ ਕਰੀਏ, ਪੈਂਤੀ ਹਜ਼ਾਰ ਦੀ ਵਿਆਹ ਦੇ ਦਿਆਂਗੇ,
ਹਾਂਜੀ, ਕਿੰਨਾ ਮਾਨਤਨ?
ਹਜ਼ਾਰ ਛੱਡ ਦਿਆਂਗੇ,
ਹੋਰ ਹਜ਼ਾਰ ਤੇਤੀ।
ਚਲੋ ਦੇ ਦੇ ਦਿਆਂਗੇ ਤੇਤੀ ਦੀ।
ਚਲੋ ਠੀਕ ਆ,
ਹਾਂਜੀ। ਦੁੱਧ ਜ਼ਿਆਦਾ ਨਹੀਂ, ਤੇਰਾਂ ਚੌਦਾਂ ਕਿਲੋ ਚਵਾ ਜੂਗੀ ਵੈੜ।
ਹਾਂ ਠੀਕ ਆ, ਠੀਕ ਆ। ਆਹਾ
ਇਹ ਵੀ ਦੂਜੇ ਸੂਏ ਸੂਈ ਜੋ, ਇਹਨੂੰ ਸੂਈ ਨੂੰ ਪੰਦਰਾਂ ਦਿਨ ਹੋ ਗਏ, ਇਹਦੇ ਕੋਲ ਬਾਰਾਂ ਕਿਲੋ ਦੁੱਧ ਐ ਮਿੰਤੀ ਵਾਲਾ ਲਵੇ ਥੋੜੀ ਨਿੱਗਰ ਆ।
ਠੀਕ ਆ, ਬਾਰਾਂ ਕਿਲੋ ਹੈ।
ਬਾਰਾਂ ਕਿਲੋ ਦੁੱਧ ਚੋਣ ਵਾਲਾ ਹੋਊਗਾ।
ਲਓ ਜੀ, ਬਾਰਾਂ ਕਿਲੋ ਚੋਣਾ, ਇਹ ਵੀ ਵੇਖੋ ਕਰਾਂ ਲਈ। ਵੱਛੀ ਮਗਰ ਨੇ, ਇਹਦੇ ਮਗਰੇ ਵੱਛਾ ਹੀ ਆ।
ਨਹੀਂ ਨਹੀਂ, ਵੱਛਾ ਜੀ ਆ ਉਹਦੇ ਮਗਰ ਕਲੀ ਵੱਛੀ ਉਹਦੀ ਹੋ ਜਾਂਦੀ ਹੈ।
ਬਸ ਠੀਕ ਆ,
ਦੂਜਾ ਸੂਆ ਜੋ,
ਆ ਜਾਓ ਆ ਜਾਓ,
ਦੁੱਧ ਜ਼ਿਆਦਾ ਨਹੀਂ, ਵੀ ਤੇਰਾਂ ਚੌਦਾਂ ਕਿਲੋ, ਤੇਰਾਂ ਚੌਦਾਂ ਕਿਲੋ ਚਵਾਈ ਜਾਊਗੀ।
ਠੀਕ ਆ,
ਬਾਰਾਂ ਕਿਲੋ ਆਟਾ ਗਿਆਰਾਂ ਦੇ ਆਪਾਂ ਗਰੰਟੀ ਦੇ ਕੇ ਭੇਜ ਦਾਂਗੇ।
ਬਿਲ- ਬਿਲਕੁਲ ਬਿਲਕੁਲ।
ਬੋਲੋ ਥਾਂ ਤੋਂ ਕਿੱਦਾਂ ਦਾ ਲੱਗਾ।
ਬੋਲੋ।
ਇਹਦਾ ਮੁੱਲ ਚਾਲੀ, ਇਹ ਵੀ ਪੈਂਤੀ ਦੀ ਦੇ ਦਾਂਗੇ, ਦੇ ਤੇਤੀ ਦੀ ਦੇ ਦਾਂਗੇ, ਦੇ ਦਾਂਗੇ।
ਹਾਂ, ਇਹ ਵੀ ਦੋ ਹੀ ਤੇਤੀ ਜਾਣ ਦੋ ਵੀ। ਚਲੋ ਠੀਕ ਆ। ਇਹ
ਇਹ ਆਪਾਂ ਹੁਣੇ ਲਿਆਂਦੀ ਆ ਜੀ।
ਹਾਂਜੀ,
ਇਹਦੇ ਕੋਲ ਦੁੱਧ ਅੱਠ ਕਿਲੋ ਹੋਵੇ, ਨੌ ਕਿਲੋ। ਵੱਛੀ ਬੋਲੋ ਕਿੱਡੀ ਟੌਪ ਦੀ ਮਗਰ।
ਆਹ ਵੱਛੀ ਮਗਰ, ਠੀਕ ਆ।
ਹਾਂਜੀ, ਆ ਵੱਛੀ ਜੋ ਸੂਈ ਨੂੰ ਕੋਈ ਵੀਹ ਦਿਨ ਹੋ ਗਏ ਜੋ, ਠੰਡੀ ਧੀਰੀ ਬੜੀ ਹੈ ਜੀ।
ਲਓ ਬਸ ਠੀਕ ਆ।
ਹਾਂਜੀ, ਦੁੱਧ ਅੱਠ ਨੌ ਕਿਲੋ, ਤੁਹਾਡੇ ਗਾੜੀ ਗਾੜੀ ਤੇ ਗੱਡੀ ਵੀ ਖਲੋਤੀ ਹੈ ਜੇ ਵੇਖ ਲਓ। ਇਹ ਇਹ ਜੋ ਮੈਂ ਲਿਆਂਦੀ ਇੱਕ
ਹਾਂ ਹੁਣੇ ਆਏ। ਠੀਕ ਆ, ਚੱਲਣ ਦੇ ਕਰਾਂ ਚੁਆਈ ਜੋ ਇਹਦੀ ਵਧੀਆ।
ਦੋ ਦੋ ਹਾਂਜੀ, ਬਹੁਤ ਚੋਣ ਚੰਗੀ ਆ ਜੀ।
ਆ ਜਾਓ, ਲਿਆਓ।
ਹਾਂਜੀ ਫਿਰ।
ਵੈੜ ਨੂੰ ਲਿੱਸੀ ਆ, ਮੁੱਲ ਭਾਵੇਂ ਨੂੰ ਪੈਂਤੀ ਕਰੀਏ, ਤੀਹ ਹਜ਼ਾਰ ਚ ਮਾਨਤਾਨ ਕਰ ਦਿਆਂਗੇ।
ਹੂੰ ਹੈ ਤੀਹ ਤੋਂ।
ਤੀਹ ਚੋਂ, ਹਾਂ, ਦੋ ਛੱਡ ਦਿਆਂਗੇ, ਹਜ਼ਾਰ ਹੋਰ ਛੱਡ, ਸਤਾਈ ਦੀ ਦੇ ਦਾਂਗੇ।
ਚਲੋ ਚਲੋ ਸਤਾਈ ਜੀ ਦੇ।
ਦੋ ਦਸ ਕਿਲੋ ਦੇਈ ਜਾਊਗੀ।
ਚਲੋ ਠੀਕ ਆ। ਆ ਇਹ ਗੱਭਣਾ?
ਇਹ ਪਹਿਲਾਂ ਵੈੜ ਜੋ ਦੋ ਦੰਦ ਆ। ਹਾਂਜੀ, ਗੱਭਣ ਆ ਜੀ, ਦੋ ਦੰਦ ਜੋ ਮੂੰਹ ਤੋਂ।
ਹਾਂ, ਦੋ ਦੰਦ ਨਾ।
ਹਾਂਜੀ,
ਹੂੰ ਕਿੰਨਾ ਟਾਈਮ ਲੈ ਜੂ ਆਪੀ?
ਇਹ ਦੇਣਾ ਇਹ ਪੰਦਰਾਂ ਵੀਹ ਰਹਿ ਹੀ ਜਾਊਗੀ।
ਪੰਦਰਾਂ ਵੀਹ ਲੈ ਜਾਓ ਨਾ, ਪਰ ਵੱਡੀ ਵੈੜ ਆ ਪੂਰੀ।
ਹਾਂਜੀ, ਆ ਵੇਖ ਲਓ, ਪਿਓਰ ਦੋ ਦੰਦ ਜੋ।
ਬਸ ਠੀਕ ਆ।
ਹਾਂਜੀ,
ਹਾਂ, ਦੋ ਦੋ ਦੰਦ ਵੈੜ ਦੇਖੋ ਕਰਾ ਦੇ। ਹਾਂ
ਆਪਾਂ ਕੁਰਸੀਆਂ ਦੇ
ਆ ਜਾਓ।
ਉਂਝ ਕਿਨੇ ਸਾਂਭੀ ਨਹੀਂ, ਉਹਦਾ ਦੁੱਧ ਇਹ ਵੀ ਜਾਣੀ ਦਸ ਗਿਆਰਾਂ ਕਿਲੋ, ਗਿਆਰਾਂ ਬਾਰਾਂ ਚਵਾਈ ਜੂ ਪਹਿਲਾਂ।
ਹਾਂ ਹਾਂ ਹਾਂ,
ਬਾਕੀ ਇਹ ਉਮਰ ਕੱਖ ਨਹੀਂ ਜੀ, ਇਹ ਦੋਂਦੀ ਆ।
ਬਸ ਠੀਕ ਆ। ਬੋਲੋ ਜੀ।
ਇਹ ਵੀ ਤੀਹ ਚੋਂ ਦੋ ਛੱਡ ਦਿਆਂਗੇ।
ਅਠਾਈ ਸਤਾਈ।
ਹਾਂਜੀ, ਦੇ ਦਿਆਂ ਸਤਾਈ ਦੀ।
ਚਲੋ ਠੀਕ ਆ,
ਜੇ ਕੋਈ ਜੋੜੀ ਜੋੜੀ ਲਊਗਾ ਫਿਰ ਕਰ ਦਾਂਗੇ ਹੋਰ ਮਾਨਤਾਨ।
ਬਸ ਠੀਕ ਆ। ਇਹ ਵੀ ਗੱਭਣਾ?
ਇਹ ਗੱਭਣ ਵੈੜ ਆ ਜੀ, ਇਹ ਦੇਣਾ ਜੇ ਦਸ ਬਾਰਾਂ ਲੈ ਜੂ, ਇਹ ਵੀ ਪੂਰੀ ਵੱਡੀ ਵੈੜ ਆ।
ਹੂੰ ਹਾਂ,
ਦੁੱਧ ਦਿੱਤਾ ਨੇ ਤੇਰਾਂ ਕਿਲੋ।
ਤੇਰਾਂ ਕਿਲੋ ਹੈ।
ਹਾਂਜੀ, ਐਤਕੀ ਦੂਜਾ ਸੂਆ ਸੂਈ ਦੁੱਧ ਪੰਦਰਾਂ ਕਿਲੋ ਦੇ ਦੂਗੀ।
ਬਸ ਠੀਕ ਆ। ਆ ਜਾਓ, ਲਿਆਓ ਕਰਾ ਦੇ। ਬਸ ਠੀਕ ਹੈ ਜੀ। ਹਾਂਜੀ
ਚਲੋ ਵੈੜ ਤੇ ਕੱਚੀ ਆ, ਵੈੜ ਪੰਤਾਲੀ ਦੀ ਵੇਚਦੀ ਆ, ਅਠੱਤੀ ਹਜ਼ਾਰ ਦੀ ਵੈੜ ਦੇ ਦਈਏ।
ਹਾਂਜੀ ਹਾਂ, ਅਠੱਤੀ ਹਜ਼ਾਰ ਦੀ।
ਹਾਂਜੀ, ਪੂਰੇ ਪੈਂਤੀ ਦੀ ਦੇ ਦਾਂਗੇ, ਚੋ ਛੋਟ ਛਾੜ ਕਰ ਦਾਂਗੇ।
ਨਹੀਂ ਹੋਰ ਕਰ ਲਓ, ਪੈਂਤੀ। ਬਸ ਠੀਕ ਆ। ਚਲੋ
ਵੈੜ ਪੰਤਾਲੀ ਦੀ ਵੀ ਗਲੀ ਬਸ, ਜੇ ਦਸ ਦਿਨ ਸਾਂਭ ਲੈ ਕੋਈ ਤੇ।
ਬਸ ਠੀਕ ਆ। ਤੇ ਆਹ
ਇਹ ਮੈਂ ਭਾਈ ਤੜਕੇ ਸੂਈ ਜੋ ਤਿੰਨ ਕੁ ਵਜੇ ਕੱਟਾ ਦਿੱਤਾ ਜੋ।
ਹਾਂ ਹਾਂ ਠੀਕ ਆ।
ਹਾਂਜੀ, ਇਹ ਕਿਲੋ ਕੱਟੇ ਨੂੰ ਪਿਆ, ਜੇਠ ਜੂੜ ਨੇ ਸਾਰੀ ਪਾਤੀ ਓਕੇ।
ਭਾਰ ਪੂਰ ਤਾਂ ਨਹੀਂ ਪੈਂਦਾ ਕੋਈ?
ਨਾ ਜੀ ਨਾ ਨਾ, ਭਾਰ ਦਾ ਨਾਮੋ ਨਿਸ਼ਾਨ ਨਹੀਂ ਕੋਈ। ਕਿਲੋ ਕੇ ਬੱਚੇ ਨੂੰ ਝਗਾਇਆ ਜੇ। ਕੱਟਾ ਬੜਾ ਸੋਹਣਾ
ਹਾਂ ਆ ਜਾਓ ਆ ਜਾਓ।
ਚੋਣ ਚਾਣ ਬਾਹਲੀ ਜ਼ਿਆਦਾ ਨਿਕਲੀ ਜੀ, ਬੱਚੇ ਨੂੰ ਪਿਆ ਕਿਲੋ ਕੁ ਆਖੀ ਜਾਈਏ ਜੀ, ਦੋ ਚੋਤਾ ਤਿੰਨ ਚੋਤਾ, ਦੋ ਦਸ ਗਿਆਰਾਂ ਕਿਲੋ ਮਾਂ ਨਾਲ ਲਈ ਜਾਊਗੀ।
ਹੂੰ ਬਸ ਠੀਕ ਆ। ਹਾਂਜੀ ਫਿਰ।
ਮੋਲ ਦੇ ਭਾਗਾ ਰੁਪਈਆ ਹੱਥ ਕਰੀ ਜਾਈਏ,
ਹਾਂ
ਸੱਤਰ ਹਜ਼ਾਰ ਦੀ ਦੇ ਦਾਂਗੇ, ਸੱਤਰ ਦੀ
ਹੈਂ ਕਿੰਨਾ ਮੰਨਦਾ?
ਦੋ ਛੱਡ ਦਿਆਂਗੇ, ਨਹੀਂ ਧੱਕਾ ਆਏ ਨਾ ਜੇ।
ਪੰਜ ਪੈਂਹਠ ਨਹੀਂ ਹੁੰਦਾ।
ਚਲੋ ਦੇ ਦਾਂਗੇ, ਦੇਂਦਾ ਨਹੀਂ ਕੋਈ।
ਹਾਂ ਆ ਜਾ। ਹਾਂ ਚਲੋ
ਮੈਂ ਜਾਈ ਸਾਫ ਸੁਥਰੀ ਆ, ਦੁੱਧ ਗਿਆਰਾਂ ਬਾਰਾਂ ਕਿਲੋ ਚਵਾਈ ਜਾਊਗੀ।
ਬਸ ਠੀਕ ਆ। ਉਧਰ ਕਿੰਨੇ ਆ?
ਨਹੀਂ ਨਹੀਂ, ਉਧਰ ਨਹੀਂ ਕੋਈ ਵੀ ਜੀ, ਬਸ ਇਹੋ ਹੀ ਆ ਜੀ।
ਬਸ ਆਹੀ ਆ। ਲਓ ਜੀ, ਦੇਖੋ ਜੀ, ਆਹ ਪਸ਼ੂ ਬਾਈਆਂ ਕੋਲ, ਪਰ ਮੇਰਾ ਵੀ ਚੁਆਈ ਕਰਕੇ ਚੈੱਕ ਕਰਕੇ, ਹੈ ਨਾ ਜੀ।
ਚਵਾਈ ਕਰਕੇ ਆਪਦੀ ਤਸੱਲੀ ਕਰਕੇ ਜੀ।
ਹਾਂ ਬਿਲਕੁਲ ਜੀ।
ਹਾਂਜੀ, ਫੋਨ ਨੰਬਰ ਹੈਗਾ ਆਪਣਾ ਇਕਿਆਸੀ ਚਾਰ ਤਿੰਨ ਤਿਹੱਤਰ ਪੰਜ ਬਹੱਤਰ ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ।
ਬੋਲੋ ਨੰਬਰ। ਸਤਿ ਸ਼੍ਰੀ ਅਕਾਲ।